ਕਸ਼ਮੀਰ ਦੇ ਵਿੱਚ ਜਵਾਨਾਂ ਦਾ ਜਿਹੜਾ ਇੱਕ ਕਾਫਲਾ ਜਾ ਰਿਹਾ ਸੀ, ਉਸ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ ਜੰਮੂ ਕਸ਼ਮੀਰ ਦੇ Ramban ਜ਼ਿਲ੍ਹੇ ਦੇ ਬੈਟਰੀ ਚਸ਼ਮਾ ਇਲਾਕੇ ਦੇ ਵਿੱਚ ਸੈਨਾ ਦੇ ਕਾਫਲੇ ਦੇ ਨਾਲ ਇੱਕ ਬੜਾ ਵੱਡਾ ਹਾਦਸਾ ਹੋਇਆ। ਦਰਅਸਲ ਇਹ ਜਿਹੜਾ ਇੱਕ ਕਨਵੇ ਸੀਗਾ, ਇੱਕ ਸਾਧਨ ਜਿਹੜਾ ਸੀਗਾ ਜਵਾਨਾਂ ਦਾ, ਉਹ 600 ਮੀਟਰ ਖਾਈ ਦੇ ਵਿੱਚ ਡਿੱਗ ਗਿਆ। ਹਾਦਸੇ ਦੇ ਵਿੱਚ 3 ਜਵਾਨਾਂ ਦੀ ਮੌਤ ਹੋਈ ਹੈ। ਮ੍ਰਿਤਕ ਜਵਾਨਾਂ ਦੀ ਪਹਿਚਾਣ ਅਮਿਤ ਕੁਮਾਰ, ਸੁਜੀਤ ਕੁਮਾਰ, ਮਨ ਬਹਾਦਰ ਦੇ ਰੂਪ ਵਿੱਚ ਹੋਈ ਹੈ। ਸ਼ੁਰੂਆਤੀ ਜਾਣਕਾਰੀ ਮੁਤਾਬਕ ਕਹਿੰਦੇ ਆ ਕਿ ਇਹ ਤਕਰੀਬਨ ਅੱਜ 11 ਕੁ ਵਜੇ ਜਿਹੜਾ ਕਾਫਲਾ ਜਿਹੜਾ ਸੀਗਾ ਜੰਮੂ ਤੋਂ ਸ਼੍ਰੀਨਗਰ ਨੈਸ਼ਨਲ ਹਾਈਵੇ 44 ਦੇ ਉੱਤੇ ਸੀਗਾ ਔਰ ਅਚਾਨਕ ਇਹ ਗੱਡੀ ਦਾ ਜਿਹੜਾ ਕਹਿ ਲਈਏ ਕੰਟਰੋਲ ਹੈ, ਉਹ ਡਾਮਾਡੋਲ ਹੁੰਦਾ ਹੈ ਤੇ ਜਿਸ ਤੋਂ ਬਾਅਦ ਇਹ ਪੂਰੀ ਘਟਨਾ ਵਾਪਰਦੀ ਹੈ ਔਰ ਇਹ ਗੱਡੀ 600 ਮੀਟਰ ਡੂੰਘੀ ਖਾਈ ਦੇ ਵਿੱਚ ਡਿੱਗਦੀ ਹੈ ਔਰ ਜਿਸ ਦੇ ਵਿੱਚ 3 ਜਵਾਨਾਂ ਦੀ ਮੌਤ ਹੋ ਗਈ ਹੈ। ਕਸ਼ਮੀਰ ਦੇ ਵਿੱਚ ਇਹ ਵੱਡਾ ਹਾਦਸਾ ਆ। ਫਿਲਹਾਲ ਪਹਿਚਾਣ ਕੀਤੀ ਗਈ ਹੈ ਜਵਾਨਾਂ ਦੀ, ਅਮਿਤ ਕੁਮਾਰ, ਸੁਜੀਤ ਕੁਮਾਰ, ਮਨ ਬਹਾਦਰ। ਔਰ ਕਹਿੰਦੇ ਨੇ ਕਿ ਪੁਲਿਸ ਤੇ ਐਸਡੀਆਰਐਫ, ਜਿਹੜੀਆਂ ਸਥਾਨਕ ਡਿਜ਼ਾਸਟਰ ਮੈਨੇਜਮੈਂਟ ਦੀਆਂ ਟੀਮਾਂ ਨੇ, ਉਹਨਾਂ ਨੇ ਰੈਸਕਿਊ ਆਪਰੇਸ਼ਨ ਚਲਾਇਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਔਰ ਇਹ ਸ਼ੁੱਕਰਵਾਰ ਨੂੰ Ramban ਤੋਂ ਬਾਅਦ ਬੱਦਲ ਫਟਣ ਦੇ ਬਾਅਦ ਬਹੁਤ ਨੁਕਸਾਨ ਹੋਇਆ ਸੀਗਾ। ਉੱਥੇ ਕੰਮ ਕਰਕੇ ਵਾਪਸ ਅੱਜ ਕਨਵੇ ਸ਼੍ਰੀਨਗਰ ਜਾਣਾ ਸੀਗਾ ਔਰ ਜਿਸ ਤੋਂ ਬਾਅਦ ਇਹ ਪੂਰਾ ਘਟਨਾ ਜਿਹੜਾ ਆ, ਘਟਨਾਕ੍ਰਮ ਉਹ ਸਾਹਮਣੇ ਆਇਆ। ਫਿਲਹਾਲ ਪ੍ਰਸ਼ਾਸਨ ਨੇ ਲੋਕਾਂ ਨੂੰ ਅਲਰਟ ਤੇ ਰੱਖਿਆ ਆ ਔਰ ਇਹ ਕਿਹਾ ਗਿਆ ਆ ਕਿ ਇਸ ਏਰੀਆ ਦੇ ਵਿੱਚ ਜਿਹੜਾ ਆ ਅਜੇ ਤੱਕ ਲੈਂਡਸਲਾਈਡਿੰਗ ਹੋਈ ਸੀ, ਇਸ ਕਰਕੇ ਇਹ ਅਲਰਟ ਤੇ ਸੀਗਾ। ਪਰ ਨੌਜਵਾਨ ਜਦੋਂ ਵਾਪਸ ਜਾ ਰਹੇ ਸੀਗੇ, ਇਹ ਸੈਨਾ ਦੇ ਜਵਾਨ ਜਿਹੜੇ ਸੀਗੇ, ਉਹਨਾਂ ਦੇ ਨਾਲ ਇਹ ਵੱਡਾ ਹਾਦਸਾ ਦਰਪੇਸ਼ ਹੋਇਆ ਆ ਔਰ 600 ਮੀਟਰ ਗਹਿਰੀ ਖਾਈ ਦੇ ਵਿੱਚ ਡਿੱਗਿਆ ਆ। 3 ਜਵਾਨਾਂ ਦੀ ਮੌਤ ਹੋਈ ਹੈ। ਅਮਿਤ ਕੁਮਾਰ, ਸੁਰਜੀਤ ਕੁਮਾਰ ਤੇ ਮਨ ਬਹਾਦਰ ਦੱਸਿਆ ਜਾ ਰਿਹਾ ਉਹਨਾਂ ਦਾ ਨਾਮ। ਫਿਲਹਾਲ ਰੈਸਕਿਊ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਜਿਹੜੇ ਫੌਜ ਹੈ ਔਰ ਉੱਥੇ ਦੀਆਂ ਐਸਡੀਆਰਐਫ ਟੀਮਾਂ ਨੇ, ਉਹਨਾਂ ਨੇ ਰੈਸਕਿਊ ਕੀਤਾ ਆ। ਔਰ ਇਹ ਪੂਰਾ ਹਾਦਸਾ ਜਿਹੜਾ ਆ, ਤੁਸੀਂ ਦੇਖੋ ਵੀ ਕਿੱਡੀ ਡੂੰਘੀ ਖੱਡ ਹੈ ਜਿੱਥੇ ਇਹ ਡਿੱਗੇ ਨੇ ਔਰ ਉਸ ਤੋਂ ਬਾਅਦ ਇਹਨਾਂ ਤਿੰਨਾਂ ਜਵਾਨਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਔਰ ਕਹਿੰਦੇ ਨੇ ਕਿ ਇਹ ਬੰਦੀਪੁਰਾ ਇਲਾਕੇ ਦੇ ਵਿੱਚ ਰੈਸਕਿਊ ਆਪਰੇਸ਼ਨ ਦੇ ਵਿੱਚ ਵੀ ਸ਼ਾਮਲ ਸੀਗੇ ਔਰ ਇਹਨਾਂ ਦਾ ਕਨਵੇ ਅੱਜ ਵਾਪਸ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਸਾਹਮਣੇ ਆਇਆ ਆ ਔਰ ਇਹ ਘਟਨਾ ਹੋਈ ਹੈ ਔਰ ਘਟਨਾ ਦੇ ਵਿੱਚ 3 ਜਵਾਨ ਜਿਹੜੇ ਨੇ ਉਹ ਸ਼ਹੀਦ ਹੋਏ ਨੇ। ਔਰ ਵੱਡਾ ਹਾਦਸਾ ਜਿਹਦੇ ਵਿੱਚ 3 ਜਵਾਨ ਜਿਹੜੇ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ ਜਿਹੜੀ ਆ ਵਾਰਨੀ ਪਈ ਹੈ। ਅਚਾਨਕ ਇਹ ਕਨਵੇ ਦੀ ਗੱਡੀ ਜਿਹੜੀ ਹੈ ਉਹ ਡਾਮਾਡੋਲ ਹੁੰਦਾ ਆ, ਕੰਟਰੋਲ ਖਤਮ ਹੁੰਦਾ ਆ ਤੇ ਉਸ ਤੋਂ ਬਾਅਦ ਦੇਖਦਿਆਂ ਦੇਖਦਿਆਂ ਇਹ 600 ਮੀਟਰ ਡੂੰਘੀ ਖੱਡ ਦੇ ਵਿੱਚ ਡਿੱਗਦੀ ਹੈ ਔਰ ਇਹ ਵੱਡਾ ਹਾਦਸਾ ਹੋ ਜਾਂਦਾ ਆ ਜਿਹਦੇ ਵਿੱਚ 3 ਜਵਾਨਾਂ ਦੀ ਮੌਤ। ਕਸ਼ਮੀਰ ਦੇ ਵਿੱਚ ਜਵਾਨਾਂ ਦਾ ਜਿਹੜਾ ਇੱਕ ਕਾਫਲਾ ਜਾ ਰਿਹਾ ਸੀ, ਉਸ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ ਜੰਮੂ ਕਸ਼ਮੀਰ ਦੇ Ramban ਜ਼ਿਲ੍ਹੇ ਦੇ ਬੈਟਰੀ ਚਸ਼ਮਾ ਇਲਾਕੇ ਦੇ ਵਿੱਚ ਸੈਨਾ ਦੇ ਕਾਫਲੇ ਦੇ ਨਾਲ ਇੱਕ ਬੜਾ ਵੱਡਾ ਹਾਦਸਾ ਹੋਇਆ। ਦਰਅਸਲ ਇਹ